ਵੇਖੋ ਵੀਰ ਸਾਰੇ ਸੇਵਾ ਕਰ ਰਿਹਾ, ਵੀਰ ਸਾਡਾ ਸੁਖਦੇਵ ਸਿੰਘ ਭਰਾ ਸਾਡਾ, ਹੋਰ ਵੀ ਸੰਗਤਾਂ ਗੱਲ ਕਰੀਏ ਤਾਂ ਨਾ ਗਿਣੇ ਨਹੀਂ ਜਾਣੇ ਜਿੰਨੇ ਸਾਰੇ ਭਰਾ ਸਾਡੇ ਮਾਝੇ ਦੀ ਮਝੈਲ ਕਰੀਮ ਵੱਡਾ। ਹਾਂਜੀ ਸਰਦਾਰ ਜੀ, ਕਿਵੇਂ ਮੋਰਚਾ ਚੱਲ ਰਿਹਾ ਜਿਹੜਾ?
ਮੈਂ ਨਾ ਬਾਬਾ ਤਾਰਾ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਜੀ।
ਕੀ ਸਥਿਤੀ ਹੁਣ ਪਾਣੀ ਦੀ?
ਮੈਂ ਨਾਰਮਲ ਆਈ, ਕੋਈ ਗੱਲ ਨਹੀਂ, ਖਤਰੇ ਵਾਲੀ ਕੋਈ ਗੱਲ ਨਹੀਂ।
ਖਤਰਾ ਜਿਹੜਾ ਸੀ ਉਹ ਕੰਟਰੋਲ ਟਲ ਗਿਆ ਜੀ।
ਆ ਟਲ ਗਿਆ, ਟਲ ਬਾਬਿਆਂ ਦੀ ਕਿਰਪਾ ਨਾਲ ਟਲ ਗਿਆ, ਆ ਭਲਾ ਹੋ ਗਿਆ।
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਇੱਧਰ ਵੇਖੋ ਸੇਵਾਦਾਰ ਨੌਜਵਾਨ ਗੱਭਰੂ ਵੀਰ ਕਰਾਂ ਧੁੰਮਾਂ ਪਾਈ ਜਾਂਦੇ ਆ। ਇੱਧਰ ਬਿਲਕੁਲ ਅਲੱਗ-ਅਲੱਗ ਬਾਈ ਜੀ, ਜਿਹੜੇ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਬਾਈ ਜੀ ਉਹ ਯੋਧੇ ਲੱਗਿਆ ਨਾਲ। ਵਾਹਿਗੁਰੂ ਜੀ ਕੀ ਫਤਿਹ। ਗੱਭਰੂ ਕੋ ਕਾਇਮ ਜੇ ਆਇਆ ਬੱਲੇ ਸ਼ੇਰੋ ਆ ਐਸੋ ਵਧੀਆ ਵਧੀਆ ਜੱਟਾ ਵਧੀਆ। ਇਹੋ ਜੇ ਬੁਲੰਦ ਹੌਸਲੇ ਰੱਖਣੇ ਚਾਹੀਦੇ ਆ। ਵੇਖੋ ਵੀਰ ਸੇਵਾ ਕਰ ਰਿਹਾ, ਕੋਈ ਤੋੜੇ ਚੁੱਕ ਰਿਹਾ, ਕੋਈ ਤੋੜੇ ਭਰ ਰਿਹਾ। ਇਹ ਆ ਸਭਰਾਵਾਂ ਦੇ ਯੋਧੇ, ਯੋਧੇ ਕਾਇਮਾ ਖਿੱਚ ਕੇ ਰੱਖੋ, ਬੜੀ ਵੱਡੀ ਗੱਲ ਆ। ਨੌਜਵਾਨੀ ਯੂਥ ਆਂਦੇ ਨਾ ਵੀ ਪੰਜਾਬ ਦੀ ਜਵਾਨੀ ਖਰੇ ਚਿੱਟੇ ਨਾਲ ਮਰ ਗਈ ਬਾਈ ਜੀ, ਅਜੇ ਵੀ ਪੰਜਾਬ ਦੀ ਜਵਾਨੀ ਬੜੀ ਖੂਨ ਖੌਲ ਰਿਹਾ ਪੰਜਾਬ ਦੀ ਜਵਾਨੀ ਦਾ, ਇਹਨੂੰ ਸਾਂਭ ਲਓ, ਅਜੇ ਵੀ ਜ਼ਰੂਰਤ ਆ। ਬੜੀ ਵੱਡੀ ਗੱਲ ਆ ਜੀ, ਪੰਜਾਬ ਦੇ ਗੱਭਰੂ ਮਾੜੀਆਂ ਸੰਗਤਾਂ ਜੋ ਬਚਣ ਦੀ ਬਹੁਤ ਵੱਡੀ ਅਜੇ ਵੀ ਬਾਈ ਜੀ ਕੀ ਗੱਲ ਸਕਦੇ ਆ।
ਇੱਧਰ ਦੂਜਾ ਕਰੇਟ ਸ਼ੁਰੂ ਹੋ ਗਿਆ, ਇੱਧਰ ਬਣਾ।
ਠੀਕ ਆ ਜੀ। ਬਾਕੀ ਦੂਸਰਾ ਗ੍ਰੇਡ ਬਾਈ ਜੀ ਸ਼ੁਰੂ ਹੋ ਗਿਆ ਜੀ, ਉਹ ਤੁਹਾਨੂੰ ਦਿਖਾਉਣੇ ਆ ਸੰਗਤਾਂ ਕਿਵੇਂ ਬਾਈ ਜੀ ਦੂਸਰਾ ਕਰੇਟ ਕੰਪਲੀਟ ਕਰਕੇ ਤੇ ਕਿਵੇਂ ਬਾਈ ਜੀ ਉਹਦੀਆਂ ਬਾਜ਼ੀਆਂ ਲਵਾਉਂਦੀਆਂ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਸੁੱਖੇ ਸੁਖਦੇਵ, ਮੈਂ ਕਿਹਾ ਆਹ ਕਰੇਟ ਭਰ ਲੈਂਦੀਏ ਤੇ ਫਿਰ ਆਪਾਂ ਦੋ ਮਿੰਟ ਚਾਹ ਪੀਣੇ ਬਾਅਦ ਚ।
ਹਾਂਜੀ ਹਾਂਜੀ।
ਤੇ ਵੇਖੋ ਬਾਈ ਜੀ ਦੂਸਰਾ ਕਰੇਟ ਸੰਗਤ ਦੀ ਸਹਿਯੋਗ ਨਾਲ ਭਰਿਆ ਜਾ ਰਿਹਾ ਜੀ। ਤੇ ਵੇਖ ਸਕਦੇ ਆ ਮਹਾਂਪੁਰਖਾਂ ਦੀ ਬਹੁਤ ਵੱਡੀ ਕਿਰਪਾ ਹੈ ਜੀ।
ਲੈ ਪਤਾ ਨਹੀਂ ਕਿੰਨੇ ਦਿਨ ਲੱਗਣੇ, ਗਾਂਹ ਵੀ ਜਾਣਾ ਵਾ ਕਿਤੇ।
ਇਧਰ
ਕਿਵੇਂ ਆ?
ਮੱਲੀ ਮੱਲੀਆਂ ਦਾ ਪਰਿਵਾਰ ਵੇਖੋ ਜੀ। ਮੱਲੀਆ ਕਿਵੇਂ ਆ?
ਆ ਗੁਰਜੰਟ ਸਿੰਘ ਹੀ ਹੈਗਾ, ਕੰਦਰ ਸਿੰਘ ਦਾ ਮੁੰਡਾ ਭਲਵਾਨ, ਕਬੱਡੀ
ਹਾਂ ਜੀ ਵਾਹ।
ਜਰੀ ਤੂੰ ਪਹੁੰਚਿਆ, ਗੱਲ ਮਾੜੀ ਆ ਤੇਰੇ
ਭਲਵਾਨ ਏ,
ਔਖੇ ਤੇ ਤਾਰ ਭੰਨ ਦੋ
ਤਰਦਾ ਵਿਆਹ
ਕਬੱਡੀ ਭਲਵਾਨ ਆ ਨਾਲ ਆ।
ਹੈ ਬੱਲੇ ਕਿਹੜਾ?
ਮਾੜਾ ਜਿਹਾ,
ਆ ਗੁਰਜੰਟ ਸਿੰਘ
ਝਾੜੀਆਂ ਪਈਆਂ ਤੇ ਤੂੰ ਫਿਰ ਵੀ।
ਔਖੇ ਤੇ ਭੰਨ ਲਓ ਤਾਰ ਥਾਂ ਨੂੰ।
ਗੁਰਜੰਟ ਸੋਂ ਜੀ,
ਕਿੰਦਰ ਸਿੰਘ ਦਾ ਮੁੰਡਾ
ਹਾਂਜੀ। ਬੋਰਾ ਫੜਨਾ ਔਖਾ, ਭੰਨ ਲਓ ਸਿੱਧੀ ਤਾਰ ਥਾਂ ਨੂੰ, ਏਦਾਂ
ਗੁਰਜੰਟ ਸੋਂ।
ਆ ਗੁਰਜੰਟ ਸਿੰਘ
ਇਹ
ਇੱਥੇ ਕਰ ਦੋ, ਕੋਈ ਨਹੀਂ,
ਸਮਾਣੀ ਕੀ ਪੱਤੀ ਦਾ
ਬਾਈ ਜੀ ਆ ਵੇਖੋ ਵੀ ਜੰਬੋ ਬੈਗ ਕਿਵੇਂ,
ਬਸ ਠੀਕ ਆ।
ਜਾ ਰਿਹਾ ਡੂੰਘੇ
ਇਹ ਵਿਚਲੇ ਬੰਨੇ ਨਾ ਤਾਰ ਵਿੱਚ ਆਵੇ, ਬਾਕੀ ਕੋਈ ਨਹੀਂ।
ਜੰਬੋ ਬੈਗ ਕਿਵੇਂ ਵੇਖੋ ਜੋ ਦੇਖਣਾ ਉਹ ਜਾ ਰਿਹਾ ਜੰਬੋ ਬੈਗ, ਇਹਨੂੰ ਆਂਦੇ ਆ ਜੰਬੋ ਬੈਗ। ਤੇ ਇੱਧਰ ਜੰਬੋ ਬੈਗ ਦੀ ਸਿਲਾਈ ਕੀਤੀ ਜਾ ਰਹੀ ਆ।
ਜੰਬੋ ਮੈਂ ਆਹ ਸਲਾਈ ਹੋਣ ਡਈ।
ਕਿਆ ਬਾਤ ਆ ਜੰਬੋ ਬੈਗ ਨੂੰ।
ਮੈਂ ਖਿੱਚ ਕੇ ਉਹਦੇ ਉਹ ਨਲਕਾ ਨਾ ਮੈਂ ਗੇੜੀ ਜਾਵਾਂ, ਉਹ ਨਲਕਾ ਗੇੜੀ ਜਾਂਦਾ, ਵੀਡੀਓ ਬਣਾਈ ਜਾਵੇ, ਉਹ ਨਲਕਾ ਗੇੜੀ ਜਾਵੇ।
ਉਹ ਮੁੰਡਾ ਅੱਗੇ ਡੇ ਪਿਆ, ਮਹਾ ਕੱਢੇ ਅਸੀਂ ਔੜਾ। ਉਹ ਮੁੰਡਾ ਜਾ ਪਿਆ ਵੇ।
ਤੇ ਵੇਖੋ ਠੀਕ ਆ ਜੀ, ਇੱਧਰ ਵੇਖੋ ਕਿਰਾਂ ਜੰਬੋ ਬੈਗ ਸੁੱਟੇ ਜਾ ਰਹੇ ਜੀ।
ਤੇ ਤੂੰ ਸਾਡੇ ਕੋਲ ਆਉਣਾ, ਤੈਨੂੰ ਰਸਤ ਪਸਤ ਖਵਾਉਂਦੇ ਹਾਂ।
ਇਹ ਬੋਲੇ ਸੋਨਿਹਾ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ।
ਲਾ ਮੱਲੀਆ ਯਾਰ। ਸੋ ਨਿਹਾਲ।
ਕਿਆ ਬਾਤ ਹੈ ਜੀ। ਤੇ ਇੱਧਰ ਬਾਈ ਜੀ ਜੰਬੋ ਬੈਗ ਭਰੇ ਜਾ ਰਹੇ ਆ ਤੇ ਇੱਧਰ ਸੰਗਤ ਆਪੋ ਆਪਣਾ ਉਧਰ ਵੇਖੋ ਜ਼ੋਰ ਜ਼ੋਰ ਲਾ ਰਹੇ ਆ। ਜੰਬੋ ਬੈਗ ਬੈਗ ਭਰੇ ਜਾ ਰਹੇ ਜੀ।
ਆਓ ਬਲੇ।
ਆਪੋ ਆਪਣੇ ਸਾਈਡਾਂ ਤੋਂ ਬੈਗ ਫੜੇ ਜਾ ਰਹੇ ਆ ਜੀ ਤੇ ਜੰਬੋ ਬੈਗ ਭਰੇ ਜਾ ਰਿਹਾ ਜੀ। ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਸਵਾਰੀ ਬੜੇ ਤਰੀਕੇ ਦੇ ਨਾਲ ਭਾਊ ਜੀ ਗੋਡੇ ਲਾ ਲਾ ਕੇ।
ਗੋਡੇ ਲਾ ਲਾ ਕੇ।
ਇੱਧਰ ਗੋਪੀ ਧੱਕ ਪਾਈ ਆਉਂਦਾ ਮਾਝੇ ਦਾ ਮਝੈਲ। ਅੱਜ ਵੱਡੇ ਵੱਡੇ ਫਲੰਦੀਪੁਰੀਏ ਦੇ ਚੇਲੇ ਆਏ ਹੋਏ ਆ ਜੀ।
ਇਹਨੇ ਅੱਠ ਦਾ ਟਰੈਕਟਰ ਲਿਆਂਦਾ ਆਪਦੀ, ਮੇਰੇ ਤੋਂ ਪਾਰਟੀ ਬਣਦੀ ਆ।
ਤੇ ਇੱਧਰ ਬਾਈ ਜੀ ਲਾਈਟ ਦਾ ਪ੍ਰਬੰਧ ਕੀਤਾ ਜਾ ਰਿਹਾ।
ਉਹ ਉਹਨੇ ਗੋਡੇ ਤਾਂ ਮੂੰਹ ਤੇ ਮਾਰੇ, ਉਹ ਕਹਿੰਦਾ ਮੈਨੂੰ ਪਤਾ ਵੱਡੀ ਗੱਡੀ ਕਿਵੇਂ ਚਲਾਈਦੀ ਹੈ।
ਵੱਡੀ ਗੱਡੀ ਕਿਵੇਂ ਚਲਾਇਆ
ਆਂਦਾ ਭਾਰੀ ਚੰਗੀ ਚੱਲਦੀ ਆ।
ਉਹ ਆਂਦਾ ਗੋਡੇ ਵੱਡੇ ਮੂੰਹ ਤੇ ਮਾਰ ਕੇ ਵਧੀਆ।
ਆ। ਠੀਕ ਆ ਜੀ। ਤੇ ਇੱਧਰ ਗੁਰੂ ਦੀ ਸੰਗਤ ਵੇਖੋ ਕਰਾਂ ਚਾਹ ਵੇਖੋ ਸੰਗਤ ਬਾਈ ਜੀ ਲੱਗੀ, ਕਿਉਂਕਿ ਇਸੇ ਤਰ੍ਹਾਂ ਸੰਗਤ ਹਾਸੇ ਵੇਖਿਓ ਸਾਨੂੰ ਬਾਬਾ ਥੱਲੇ ਨਾ ਤਾਰਦੀ। ਆਵੇ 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 ਦੱਸ ਦਿੰਦੇ ਆ। ਠੀਕ ਆ ਬਾਈ ਜੀ। Dilbag Randhawa Sabhra ਆਪਣਾ ਚੈਨਲ ਚੱਲਦਾ, YouTube channel Dilbag Randhawa ਉੱਤਮ ਕਿਸਾਨ ਚੱਲਦਾ ਬਾਈ ਜੀ। Dilbag Randhawa ਆਪਣਾ ਚੱਲਦਾ ਇੰਸਟਾਗ੍ਰਾਮ ਚੈਨਲ ਬਾਈ ਜੀ, ਉੱਤੇ ਤੁਸੀਂ ਵੀਡੀਓ ਦੇਖ ਸਕਦੇ ਆ ਜੀ। ਤੇ ਇੱਕ ਬਾਈ ਜੀ ਚੈਨਲ ਚੱਲਦਾ Dilbag Randhawa ਦੋ ਪੁਆਇੰਟ ਜ਼ੀਰੋ, ਮਾਝੇ ਦਾ ਮੰਨੇ ਚੈਨਲ ਆ ਜੀ। ਤੇ ਸ਼ੇਅਰ ਕਰੀ ਚਲੋ। ਅਜੇ ਵੀ ਸੰਗਤਾਂ ਬਾਈ ਜੀ ਡਟੀਆਂ। ਓ ਬਸ ਬਾਬਾ ਜੀ, ਓ ਬ੍ਰੇਕ ਤੇ ਰੱਖੋ ਪੈਰ। ਤੇ ਵੇਖੋ ਬਾਈ ਜੀ ਦੂਸਰਾ ਕਰੇਟ ਸੰਗਤ ਨੇ ਤਿਆਰ ਕਰ ਲਿਆ ਜੀ ਤੇ ਥੋੜੇ ਸਮੇਂ ਵਿੱਚ ਉਹ ਵੀ ਸੱਟਿਆ ਜਾਊਗਾ ਜੀ। ਤੇ ਇਹ ਜਗ੍ਹਾ ਤੋਂ ਬਾਈ ਜੀ ਢਾਲ ਆਈ ਸੀ ਜਿੱਥੇ ਸੰਗਤਾਂ ਨੇ ਕੰਟਰੋਲ ਕੀਤਾ ਗਿਆ।